ਕਿੰਨੇ ਮੈਂ ਦਿੱਤਾ ਹੋਵੇ ਤੈਨੂੰ ਬੁਲਾਇਆ ਕਿਸੇ ਨੇ?
ਹੈ ਮਾਸੀ?
ਆ ਲੈ।
ਕਿੰਨੇ ਲਾਤੇ ਉੱਥੇ ਉਹ ਬਿਠੇ ਦੇ ਉੱਤੇ?
ਕਿੱਥੇ? ਇਹ ਕਾਹਦੇ ਖਾਸ ਨੂੰ
ਲਓ ਜੀ, ਅੱਜ ਸਾਨੂੰ ਗਿਫਟ ਆਇਆ ਤੇ ਗਿਫਟ ਦੀ ਓਪਨਿੰਗ ਹੋਣ ਲੱਗੀ ਹੈ। ਫਤਿਹ ਨੇ ਪਹਿਲਾਂ ਹੀ ਅੱਧੀ ਓਪਨਿੰਗ ਕਰਤੀ।
ਬਈ ਕਿੰਨੇ?
ਫਤਿਹ ਨੇ ਤੋੜ ਹੀ ਦਿੱਤਾ ਸਾਰਾ। ਫਤਿਹ ਖਬਰੇ ਅਸੀਂ ਕੱਢਣਾ ਕਿ ਨਹੀਂ, ਪੈਕ ਕਰਕੇ ਰੱਖਣਾ ਇਹਨੂੰ।
ਹਾਂ, ਹਾਏ, ਗੱਤਾ ਨਾ ਬੱਚੇ ਪਾੜੋ।
ਓਹੋ, ਏਦਾਂ ਥੋੜੀ ਪਾੜ ਦਿੰਦੇ ਨੇ।
ਹਾਏ ਫਤਿਹ ਕਿੰਨਾ ਐਕਸਾਈਟਡ ਪੁੱਤ, ਬਾਹਰ ਤੇ ਦੇਖ ਹੌਟ ਕੇਸ ਬਣਿਆ ਹੋਇਆ ਕਿ ਕੈਸਰੋਲ ਹੀ ਇਹਦੇ ਚ।
ਫਤਿਹ, ਇਹਦੇ ਵਿੱਚ ਹੀ ਪੈਕ ਕਰ ਦਿੰਦੇ ਆ।
ਲੈਗੜ ਸੈੱਟ ਆ ਗਿਆ, ਮੇਰੇ ਨਵੇਂ ਘਰ ਵਾਸਤੇ ਸਾਂਭ ਕੇ ਰੱਖ ਦੇ।
ਚੱਕ ਲੈ ਸੋਨੂੰ, ਚੱਕ ਸੋਨੀ, ਤੇਰਾ ਗਿਫਟ।
ਨਵੇਂ ਘਰ 'ਚ ਗਿਫਟ ਵੀ ਆ ਗਏ ਹੈ।
ਹੋਰ।
ਨਹੀਂ, ਗਗਨ ਨੂੰ ਮਿਲਿਆ। ਗਗਨ ਤੂੰ ਲੈ ਕੇ ਜਾਈ, ਪੁਰਤਗਾਲ ਲੈ ਕੇ ਜਾਈ।
ਮੈਂ ਇਹਨੂੰ ਪੁਰਤਗਾਲ ਲੈ ਕੇ ਜਾਣਾ।
ਹੋਰ ਲੈ, ਹੋਰ ਉੱਥੇ ਰੋਟੀਆਂ ਨਹੀਂ ਪਕਾਣੀਆਂ ਤੁਸੀਂ ਫੇਰ?
ਆਹੋ, ਪਕਾਣੀਆਂ ਰੋਟੀਆਂ ਕਿ ਉੱਥੇ ਸਾਡਾ ਬਾਪੂ ਬੈਠਾ ਜਿਹਨੇ ਉਹਨੂੰ ਪਕਾ ਕੇ ਦੇਣੀ।
ਨਿਆਸਾ ਦਾ ਹੈ।
ਸੋਹਣਾ ਜਿਹੜੀ ਨਿਆਸਾ ਕੰਪਨੀ ਦਾ ਇਹ।
ਬਹੁਤ ਸੋਹਣਾ, ਹਾਂ ਬਹੁਤ ਸੋਹਣਾ। ਸਾਡਿਆਂ ਨੇ ਤਾਂ ਸਵਾਹ ਫਸਾ ਦੇਣੀ ਪਿੱਛੇ ਜਿਹੜਾ ਡਿਜ਼ਾਈਨ ਪਿਆ ਹੋਇਆ।
ਹਾਂ, ਸਹੀ ਗੱਲ ਹੈ।
ਬਹੁਤ ਸੋਹਣਾ ਗਿਫਟ, ਕਿੰਨੇ ਦਿੱਤਾ? ਜਿੰਨੇ ਵੀ ਦਿੱਤਾ ਬਹੁਤ ਬਹੁਤ thank you ਉਹਨਾਂ ਦਾ, ਬਹੁਤ ਪਿਆਰਾ ਗਿਫਟ ਆ। ਕਲਰ ਬੜਾ ਸੋਹਣਾ।
ਹੂੰ।
ਤਿੰਨ ਨੇ।
ਤਿੰਨ ਨੇ, ਵੱਡਾ ਇਦੋਂ ਛੋਟਾ।
ਦੀਵਾਲੀ ਲੰਘ ਗਈ, ਗਿਫਟ ਹੋਣ ਆਇਆ ਯਾਰ।
ਫਿਰ ਮੈਂ ਉਸ ਟਾਈਮ ਮੌਜੂਦ ਨਹੀਂ ਸੀ ਹੈਗਾ।
ਅੱਛਾ ਅੱਛਾ, ਆਪਾਂ ਹੈ ਨਹੀਂ ਸੀ ਨਾ ਉੱਥੇ।
ਲੈ ਚੱਕੋ। ਆਖਰ ਵਾਂਗੂ ਲੇਟ ਕਰਤੇ ਨੇ।
ਹੂੰ, ਤੂੰ ਲੇਟ, ਤੈਨੂੰ ਤਾਂ ਮਿਲਿਆ ਵੀ ਨੀ, ਤੂੰ ਕਿੱਧਰ ਗੱਲਾਂ ਕਰਦੀ ਤੂੰ?
ਲਓ ਜੀ, ਸਾਡਾ ਜਿਹੜਾ ਘਰ ਦਾ ਮੇਨ ਗੇਟ ਹੈ ਉਹ ਆ ਗਿਆ। ਕੁਛ ਅਸੀਂ ਇਹੋ ਜਿਹਾ ਲਵਾ ਰਹੇ ਹਾਂ ਮੇਨ ਗੇਟ, ਤੇ ਅੱਜ ਇਹ ਗੇਟ ਜਿਹੜਾ ਫਿੱਟ ਹੋ ਜਾਊਗਾ ਤੇ ਕੱਲ੍ਹ ਨੂੰ ਇੰਸਟਾਲ ਹੋ ਜਾਊਗਾ। ਲਓ ਜੀ, ਫਾਈਨਲੀ ਸਾਡਾ ਜਿਹੜਾ ਗੇਟ ਹੈ ਉਹ ਇੰਸਟਾਲ ਹੋ ਗਿਆ ਹੈ। ਤੇ ਫਿਲਹਾਲ ਇਹਨੂੰ ਜ਼ਿਆਦਾ ਛੇੜਨਾ ਨਹੀਂ, ਆਹ ਪੱਲਾ ਤਾਂ ਫਿਲਹਾਲ ਦੋ ਦਿਨ ਲਈ ਛੇੜਨਾ ਨਹੀਂ ਹੈਗਾ। ਤੇ ਆਹ ਸਲਾਈਡਰ ਹੈ ਜਿਹੜਾ, ਇਹ ਆਪਾਂ ਤੁਹਾਨੂੰ ਕਰਕੇ ਇਹ ਇੱਥੇ ਕਰਕੇ ਦਿਖਾਉਣੇ ਆ ਵੀ ਸਾਡਾ ਜਿਹੜਾ ਮੇਨ ਗੇਟ ਹੈ ਉਹ ਕਿਵੇਂ ਲੱਗਦਾ। ਹਲੇ ਰਾਤ ਹੈ, ਬਾਕੀ ਦਿਨੇ ਦਿਖਾਵਾਂਗੇ। ਤੇ ਸਾਡਾ ਇਹ ਗੇਟ ਜਿਹੜਾ ਆ ਉਹ ਲੱਗ ਗਿਆ ਅਲਮੂਨੀਅਮ ਦੇ। ਹਾਂ, ਸਟੀਲ ਦਾ ਲੱਗਿਆ ਥੱਲੇ। ਥੱਲੇ ਆ ਜਿਹੜੀ ਚੀਜ਼ ਸਟੀਲ ਦੀ ਹੈ ਤੇ ਇਹਦਾ ਜੰਗਾਲ ਨਹੀਂ ਲੱਗੂਗਾ। ਤੇ ਅਲਮੂਨੀਅਮ ਦੀ ਵਿੱਚ ਜਿਹੜੀ ਪ੍ਰੋਫਾਈਲ ਅਲਮੂਨੀਅਮ ਵਾਲੀ ਹੈ, ਤੇ ਆ ਸਾਰਾ ਜਿਹੜਾ ਬਾਰਡਰ ਹੈ ਉਹ ਸਟੀਲ ਦਾ। ਤੇ ਇਹ ਲੱਗ ਗਿਆ। ਤੇ ਅੰਦਰੋਂ ਵੀ ਜਿਹੜੀ ਪੁੱਟੀ ਹੋ ਰਹੀ ਹੈ ਉਹ ਜਿਹੜੀ ਹੋ ਰਹੀ ਹੈ ਬਿਨਾਂ ਪਲਸਤਰ ਤੋਂ ਹੋ ਰਹੀ ਹੈ, ਤੇ ਉਹਦਾ ਵੀ ਕੰਮ ਬਿਲਕੁਲ ਓਕੇ ਆ। ਤੇ ਬਲੌਕ ਇੱਟ ਦਾ ਇਹੀ ਸਾਨੂੰ ਹਾਲੇ ਪਤਾ ਨਹੀਂ, ਉਹਦੇ ਦੋ ਕੋਟ ਹੋਰ ਰਹਿੰਦੇ ਨੇ।
ਹਜੇ ਉਹਦੇ ਦੋ ਕੋਟ ਹੋਰ ਰਹਿੰਦੇ ਨੇ।
ਬਾਕੀ ਜੇ ਮਿਸਤਰੀਆਂ ਨੇ ਜੇ ਇਹਦੀ ਸੰਵਾਰ ਕੇ ਚਣਾਈ ਕੀਤੀ ਹੁੰਦੀ ਨਾ, ਜ਼ਿਆਦਾ ਕੋਟ ਲੱਗਣੇ ਨਹੀਂ ਸੀਗੇ।
ਹੂੰ।
ਥੋੜ੍ਹਾ ਜਿਹਾ ਉਹਨਾਂ ਨੇ ਲੱਲਾ ਭੱਬਾ ਕਰਤਾ ਉਹਨਾਂ ਨੇ।
ਅੱਲਾ ਪਾਪਾ ਤਾਂ ਕੀਤਾ।
ਵੀ ਉਹਨਾਂ ਨੇ ਵਿਚਾਰਿਆਂ ਨੇ ਕਦੇ ਇੱਟਾਂ ਲਾਈਆਂ ਨਹੀਂ ਹਨ।
ਹਾਂ, ਇੱਕ ਤਾਂ ਉਹਨਾਂ ਨੇ ਕਦੀ ਇੱਟਾਂ ਲਾਈਆਂ ਨਹੀਂ, ਪਰ ਕੌਲੇ ਤਾਂ ਬਣਾਏ ਹੋਣਗੇ।
ਪਤਾ ਨਹੀਂ, ਬਹੁਤ
ਇੱਕ ਆਹ ਸਾਡਾ ਦੇਖੋ ਕੌਲਾ, ਦੇਖੋ ਕਿਵੇਂ ਬਣਾਇਆ, ਉਹ ਦੇਖੋ, ਇਹ ਦਿਨੇ ਦਿਖੂਗਾ।
ਮਿਸਤਰੀ ਨੇ ਸਾਨੂੰ ਬਬਲੂ ਵਰਗਾ ਚਾਹੀਦਾ,
ਮਿਸਤਰੀ ਸਾਨੂੰ ਬਬਲੂ ਵਰਗਾ ਚਾਹੀਦਾ ਜਿਹੜਾ ਠਾ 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 ਕੰਮ ਕਰੇ, ਆਰਾਮ ਨਾਲ ਕੰਮ ਕਰੇ।
ਜੈਸੇ ਬਬਲੂ ਕੰਮ ਕਰਤਾ ਹੈ।
ਦੇਖੋ ਬੇਸ਼ੱਕ ਸਾਨੂੰ ਐ ਲੱਗਦਾ ਸੀ ਪੰਦਰਾਂ ਵੀਹ ਦਿਨਾਂ 'ਚ ਨਿਬੇੜ ਦੂਗਾ, ਪਰ ਬਬਲੂ ਨੂੰ ਮਹੀਨਾ ਲੱਗ ਗਿਆ। ਪਰ ਸਾਨੂੰ ਇਹ ਤੋਂ ਕੋਈ ਉਹ ਨਹੀਂ ਹੈਗਾ ਕੰਪਲੇਂਟ, ਕਿਉਂ ਕੰਮ ਇਹ ਰੀਝ ਨਾਲ ਕਰ ਰਿਹਾ ਹੌਲੀ ਹੌਲੀ।
ਨਹੀਂ ਨਹੀਂ, ਭਾਵੇਂ ਮਹੀਨਾ ਲੱਗ ਰਿਹਾ, ਜਿਹੜੇ ਹਿਸਾਬ ਨਾਲ ਬਬਲੂ ਕੰਮ ਕਰ ਰਿਹਾ, ਅਸੀਂ ਕਹਿੰਦੇ ਆ ਕਿ ਵਧੀਆ ਕਰ ਰਿਹਾ, ਕੋਈ ਗੱਲ ਨਹੀਂ ਮਹੀਨੇ ਜਗ੍ਹਾ ਭਾਵੇਂ ਦੋ ਲੱਗ ਜਾਣ, ਪਰ ਕੰਮ ਤਾਂ ਵਧੀਆ ਕਰ ਰਿਹਾ ਨਾ ਬਬਲੂ।
ਹੂੰ
ਜਿਹਨੇ ਕੰਮ ਫਾਹ ਵੱਢਣੀ, ਉਹ ਫਿਰ ਕੰਮ ਦਾ ਕੀ ਫਾਇਦਾ, ਹਨਾ?
ਚਲੋ ਜੀ, ਬਾਕੀ ਸਾਰਾ ਕੁਝ ਪਰਮਾਤਮਾ ਨੇ ਹੌਲੀ ਹੌਲੀ ਕਰ ਦੇਣਾ। ਕੱਲੀ ਕੱਲੀ ਚੀਜ਼, ਇੱਕ ਇੱਕ ਚੀਜ਼ ਇੰਸਟਾਲ ਹੋਈ ਜਾ ਰਹੀ ਹੈ, ਘਰ ਦੀ ਸੂਰਤ ਜਿਹੜੀ ਉਹ ਬਦਲਦੀ ਜਾ ਰਹੀ ਹੈ। ਬਾਕੀ ਹੁਣ ਬਾਹਰ ਅੰਦਰ ਤੱਕ ਦੀ ਸਾਰੀ ਟਾਈਲਾਂ ਹੋ ਗਈਆਂ ਨੇ, ਤੇ ਉਹ ਸਾਹਮਣੇ ਜਿਹੜੀ ਥੜੀ ਹੈ, ਉੱਥੇ ਜਿਹੜੀ ਥੜੀ ਹੈ, ਉਹ ਥੜੀ ਤੇ ਕੱਲ੍ਹ ਟਾਇਲ ਗ੍ਰੇਨਾਈਟ ਕੱਟ ਰਹੇ ਨੇ।
ਕੱਲ ਨੂੰ ਬਾਹਰ ਆ ਜਾਣਗੇ ਬਸ।
ਦੇਖੋ ਅੱਜ ਟਾਈਮ ਕਿੰਨਾ ਹੋਇਆ ਇਸ ਟਾਈਮ?
ਸਾਢੇ ਸੱਤ ਦਾ ਟਾਈਮ।
ਸਾਢੇ ਸੱਤ ਅੱਠ ਵਜੇ ਦਾ ਟਾਈਮ ਆ। ਇਹ ਹੁਣ ਕਹਿੰਦੇ ਜਿਹੜੇ ਗੋਲੀ ਵਾਲੀ ਪੱਟੀ ਹੈ ਜਿਹੜੀ, ਉਹ ਲਾ ਕੇ ਅਸੀਂ ਸੌਵਾਂਗੇ ਕਹਿੰਦੇ, ਕਿਉਂਕਿ ਕੱਲ੍ਹ ਸਵੇਰੇ ਕਹਿੰਦਾ ਇਹ ਅਸੀਂ ਨਾ ਲਾ ਦੇਣਾ, ਅਸੀਂ ਨੇ ਵੇਟ ਨਹੀਂ ਕਰਨੀ ਕਿਸੇ ਦੀ। ਤੇ ਸਾਡੇ ਵੱਲੋਂ ਵੀ ਅਣਗਹਿਲੀ ਹੋਈ ਆ, ਅਸੀਂ ਜਿਹੜੀ ਪੱਟੀ ਹੈ ਉਹ ਸ਼ਾਮ ਨੂੰ ਲਿਆ ਕੇ ਦਿੱਤੀ ਹੈ।
ਤੁਹਾਨੂੰ ਕੱਲ ਕਿਹਾ ਸੀ ਆਫਿਸ ਚ ਹੁੰਦੇ ਲੈ ਆਏ।
ਕੱਲ੍ਹ ਆਫਿਸ ਤੋਂ ਮੈਂ ਭੁੱਲ ਗਿਆ, ਫਿਰ ਕੁਲਵਿੰਦਰ ਨੂੰ ਕਿਹਾ, ਉਹ ਭੁੱਲ ਗਿਆ, ਫਿਰ ਮੈਂ ਸਪੈਸ਼ਲ ਭੱਜ ਕੇ ਜਾ ਕੇ ਲੈ ਕੇ ਆਇਆ।
ਲੋ ਗਾਇਜ਼, ਅਸੀਂ ਅੱਜ ਚੱਲੇ ਹਾਂ ਸੰਗਰੂਰ। ਖੋਲਿਓ ਬਾਰੀ, ਬਾਰੀ ਖੋਲ, ਬਾਰੀ ਖੋਲ ਕੇ ਵਾਹਿਗੁਰੂ ਬੋਲ ਕੇ। ਲੋ ਜੀ, ਰਾਤ ਆਪਾਂ ਤਾਂ ਹਨੇਰੇ ਚ ਦਿਖਾਇਆ ਸੀ ਤੇ ਹੁਣ ਤੁਸੀਂ ਦਿਨੇ ਦੇਖ ਲਓ। ਸਹੀ ਲੱਗ ਰਿਹਾ ਹਜੇ ਤਾਂ ਜੈਡ ਬਲੈਕ ਲੱਗ ਰਿਹਾ, ਮੁੜ ਕੇ ਮਿੱਟੀ ਪੈ ਕੇ ਬਰਾਊਨ ਹੋ ਜਾਣਾ।
ਕਿਵੇਂ ਲੱਗ ਰਿਹਾ?
ਸਹੀ ਹੈ।
ਛੋਟਾ ਲੱਗ ਰਿਹਾ ਹੈ।
ਮੈਨੂੰ ਐ ਛੋਟਾ ਲੱਗ ਰਿਹਾ, ਮੈਂ ਵੀ ਕਰੀ ਥੋੜਾ ਜਿਹਾ ਵੱਡਾ ਹੁੰਦਾ ਯਾਰ।
ਚਲੋ
ਗੱਡੀ ਲੰਘ ਜੂ ਆਰਾਮ ਨਾਲ।
ਹਾਂ, ਗੱਡੀ ਤਾਂ ਲੰਘ ਜੂ, ਗੱਡੀ ਤਾਂ ਪੰਜ ਫੁੱਟ ਦੀ ਹੈ, ਗੇਟ ਸਾਢੇ ਨੌ ਫੁੱਟ ਦਾ ਹਨਾ।
ਲੱਗ ਹੀ ਨਹੀਂ ਰਿਹਾ ਸਾਢੇ ਨੌ ਫੁੱਟ ਦਾ।
ਸਾਢੇ
ਪੰਜ ਸਾਢੇ ਪੰਜ ਫੁੱਟ ਦੀ ਗੱਡੀ ਹੁੰਦੀ ਹੈ, ਸਾਢੇ ਨੌ ਸਾਢੇ ਨੌ
ਆਪਣਾ ਉਹ ਜਿਹੜਾ ਆਪਣਾ ਸਾਢੇ ਨੌ ਹੈ, ਉਹ ਆਪਣਾ
ਨਹੀਂ, ਉਹ ਵੀ ਛੋਟਾ ਹੀ ਲੱਗ ਰਿਹਾ ਹੈ।
ਪੌਣੇ ਉਹ ਪੌਣੇ ਦਸ ਆ।
ਉਹ ਪੌਣੇ ਦਸ,
ਹੂੰ
ਕਿੰਨਾ ਕੁ ਥੋੜਾ ਹੀ ਫਰਕ
ਥੋੜਾ ਹੀ ਫਰਕ ਹੈ।
ਥੋੜਾ ਜਿਹਾ ਫਰਕ ਆ ਬਸ।
ਹੈ, ਬਹੁਤ ਜ਼ਿਆਦਾ ਫਰਕ ਨਹੀਂ ਹੈਗਾ। ਅੱਜ ਕਿੱਥੇ ਲਾ ਰਹੇ ਹੋ?
ਤੇ ਲਓ ਜੀ, ਸਾਡਾ ਗੇਟ ਤੁਸੀਂ ਦੇਖ ਸਕਦੇ ਹੋ ਕਿਵੇਂ ਲੱਗ ਰਿਹਾ ਇਹ, ਕਮੈਂਟ ਕਰਕੇ ਜ਼ਰੂਰ ਦੱਸਿਓ।
ਹੂੰ, ਦੱਸ ਦੇਣਗੇ ਉਹ। ਅੱਜ ਉਹ ਲਾ ਰਹੇ ਨੇ ਮਾਰਬਲ।
ਤੇ
ਇੱਧਰ ਹੋ ਰਹੀ ਹੈ ਜੀ, ਗੋਲਾ ਬਣ ਰਿਹਾ ਜਿਹੜਾ ਆਪਾਂ ਨੇ ਗ੍ਰੇਨਾਈਟ ਲਵਾਉਣਾ। ਗ੍ਰੇਨਾਈਟ ਸਾਡੀ ਇੱਥੇ ਲਵਾਉਣ ਦੀ ਸਲਾਹ ਹੈ।
ਇਹ ਤਾਂ ਗ੍ਰੇਨਾਈਟ ਹੈ, ਹੋਰ ਲੱਗੂ, ਤੇ
ਹਾਂ, ਨਹੀਂ ਫਿਰ ਆ ਸੈਂਟਰ 'ਚ
ਇਹ ਤਾਂ ਸਾਰੇ ਬਾਰਡਰ ਬਣੂਗਾ ਗ੍ਰੇਨਾਈਟ ਦਾ, ਵਿਚਾਲੇ ਟਾਇਲ ਆਊਗੀ।
ਵਿਚਾਲੇ। ਅੱਛਾ ਠੀਕ ਆ, ਬਾਕੀ ਦਿਖਾ ਦਾਂਗੇ ਤੁਹਾਨੂੰ।
ਹਾਂ, ਤੇ ਬਾਕੀ ਆਹ ਦੇਖੋ, ਸਿੱਧਾ ਪੁੱਟੀ ਇੰਪਲੀਮੈਂਟ ਕਰ ਰਹੇ ਹਾਂ ਆਪਾਂ, ਸਿੱਧਾ ਪੁੱਟੀ ਵੱਜ ਰਹੀ ਹੈ ਪੀਓਪੀ ਮਿਕਸ ਕਰਕੇ।
ਹਾਂ, ਕਿਉਂਕਿ ਭੈਣ ਭਰਾ ਪੁੱਛ ਰਹੇ ਸੀ ਕਿ ਦੱਸਿਓ ਪਲਸਤਰ ਹੋਣਾ ਕਿ ਨਹੀਂ ਹੋਣਾ।
ਸਿੱਧਾ ਪਲਸਤਰ ਨਹੀਂ ਕੀਤਾ ਆਪਾਂ ਨੇ, ਸਿੱਧੀ ਪੁੱਟੀ ਮਾਰਤੀ। ਔਰ ਫਿਨਿਸ਼ਿੰਗ ਜਿਹੜੀ ਇੱਕ ਰੂਮ 'ਚ ਹੋ ਗਈ ਹੈ, ਹਲੇ ਵੀਹ ਪਰਸੈਂਟ ਦਸ ਪਰਸੈਂਟ ਹਲੇ ਹੋਰ ਰਹਿੰਦਾ ਤੇ ਕੋਟ ਮਾਰਨਾ ਤੇ ਬਿਲਕੁਲ ਐਕੂਰੇਸੀ ਆ ਜੂਗੀ।
ਉਹ ਦਿਖਾ ਦਿੰਦੀ ਮੈਂ।
ਉਹ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਕਿ ਕਿਵੇਂ ਲੱਗ ਰਿਹਾ। ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਇਹ ਬਿਨਾ ਬਿਨਾ ਪਲਸਤਰ ਤੋਂ ਹੈ, ਸਿਰਫ ਪੀਓਪੀ ਤੇ ਪੁੱਟੀ। ਤੇ ਸਾਡਾ ਵੀਰ ਬੱਬੀ ਇਸ ਕੰਮ ਦਾ ਮਾਹਿਰ ਹੈ ਹੈ ਤੇ ਆਹ ਤੁਸੀਂ ਤਾਂ ਸਾਈਡ ਤੋਂ ਥੋੜ੍ਹੀ ਥੋੜ੍ਹੀ ਹਲੇ ਵਲ ਜੇ ਹੈਗੇ ਨੇ, ਪਰ ਇੱਕ ਕੋਟ ਹੋਰ ਵੱਜੂਗਾ ਤਾਂ ਸੈੱਟ ਹੋ ਜੂਗਾ ਸਾਰਾ ਕੁਛ।
ਉਹ ਬਹੁਤ ਮਿਹਨਤੀ ਮੁੰਡਾ ਹੈ ਸਾਡਾ। ਹਜੇ ਦੋ ਕੋਟ ਹੋਰ ਵੱਜਣੇ, ਦੋ ਪ੍ਰਾਈਮਰ ਵੀ, ਫਿਰ ਪੇਂਟ,
ਦੋ ਕੋਟ ਵੱਜੇਗਾ, ਇੱਕ ਕੋਟ ਵੱਜਣਾ? ਇੱਕ ਵੱਜੂਗਾ ਕੋਟ ਹੋਰ, ਇਹ ਤੋਂ ਬਾਅਦ ਪ੍ਰਾਈਮਰ।
ਬਸ ਫਿਰ ਇਹ ਤੋਂ ਬਾਅਦ ਪ੍ਰਾਈਮਰ। ਨਹੀਂ, ਪੇਂਟ ਕਰਕੇ ਬੱਬੀ ਵੀਰੇ ਪ੍ਰਾਈਮਰ ਕੇ ਪਹਿਲਾਂ ਪ੍ਰਾਈਮਰ?
ਲੈ ਇਹ ਤਾਂ ਆਖਰੀ ਸਟੈਪ ਹੈ, ਠੀਕ ਹੈ।
ਅੱਛਾ, ਮੈਂ ਕਿਤੇ ਪੇਂਟ ਕਰਕੇ ਪ੍ਰਾਈਮਰ ਫੇਰਨਾ।
ਤੇ ਸਾਡਾ ਮਤਲਬ ਤੁਹਾਨੂੰ ਦਿਖਾਉਣ ਦਾ ਮਤਲਬ ਇਹੀ ਸੀਗਾ ਵੀ ਇਹ ਬਿਨਾਂ ਪਲਸਤਰ ਤੋਂ ਵੀ ਆਪਾਂ ਕਰ ਸਕਦੇ ਹਾਂ ਇਹਨੂੰ। ਸਾਨੂੰ ਉਹਨਾਂ ਨੇ ਕਿਹਾ ਸੀਗਾ ਵੀ ਪਲਸਤਰ ਕਰਾਉਣ ਦੀ ਤੁਹਾਨੂੰ ਲੋੜ ਨਹੀਂ ਹੈਗੀ, ਸਿੱਧਾ ਤੁਸੀਂ ਪੁੱਟੀ ਦਾ ਕਰੋ। ਤਾਂ ਜੋ ਸੀਮੈਂਟ ਔਰ ਰੇਤੇ ਦਾ ਖਰਚਾ ਹੈ ਉਹ ਸਾਡਾ ਬਚ ਗਿਆ। ਤੇ ਬਾਕੀ ਤੁਸੀਂ ਦੇਖ ਹੀ ਰਹੇ ਹੋ, ਹਾਲੇ ਤਾਂ ਕਿ ਇੱਕ ਕੋਟ ਵੱਜਿਆ ਤੇ ਹਾਲੇ ਡੱਬ ਜੇ ਦੀਂਦੇ ਨੇ ਆ ਫਰੰਟ ਤੇ,
ਹੂੰ ਹਜੇ।
ਹਾਲੇ ਡੱਬ ਜੇ ਦੀਂਦੇ ਨੇ। ਜਦੋਂ ਇਹਦਾ ਕੋਟ ਦੋ ਤਿੰਨ ਕੋਟ ਵੱਜ ਗਏ ਤੇ ਤੇ ਇਹਨੇ ਬਿਲਕੁਲ ਹੀ ਹੋ ਜਾਣਾ, ਬਿਲਕੁਲ ਲੁਕ ਜਾਣਾ ਇਹਨੇ।
ਤੇ ਬਾਕੀ ਕਾਫੀ ਭੈਣ ਭਰਾਵਾਂ ਦੇ ਕਮੈਂਟ ਸੀ ਕਿ ਕੁੱਲ ਕਿੰਨਾ ਖਰਚਾ ਆਇਆ ਉਹ ਦੱਸਿਓ, ਤੇ ਉਹ ਅਸੀਂ ਮੇਰੀ ਸਲਾਹ ਹੈ ਕਿ ਜਿੱਦਣ ਅਵਤਾਰ ਨੂੰ ਛੁੱਟੀ ਹੋਈ ਸਪੈਸ਼ਲ ਵੀਡੀਓ ਬਣਾਵਾਂਗੇ।
ਮੈਂ ਜੀ ਨੋਟ ਵੀ ਨਹੀਂ ਕੀਤਾ ਹੋਇਆ ਖਰਚਾ ਅਰਾਊਂਡ। ਫਿਲਹਾਲ ਜੇ ਮੋਟਾ ਮੋਟਾ ਹਿਸਾਬ ਲਾਵਾਂ ਤਾਂ ਪੰਦਰਾਂ ਸੋਲਾਂ ਲੱਖ ਇਸ ਟਾਈਮ ਲੱਗਿਆ ਹੋਇਆ। ਬਾਕੀ ਹਲੇ ਸੁੱਚਾਂ ਲੈ ਕੇ ਆਉਣੀਆਂ ਨੇ ਤੇ ਉਹ ਸੁੱਚਾਂ, ਟੂਟੀਆਂ ਟਾਟੀਆਂ ਤੇ ਪੈਪ ਇਹ ਸਾਰੇ ਲਿਆਉਣੇ ਨੇ, ਹਲੇ ਟੈਂਕੀ ਲਿਆਉਣੀ ਹੈ।
ਹੂੰ
ਤੇ ਬਾਕੀ ਇਹ ਚੀਜ਼ਾਂ ਦਾ ਖਰਚਾ ਜਦੋਂ ਹੋਊਗਾ ਐਕੂਰੇਟ ਫਿਗਰ ਉਦੋਂ ਆਊਗੀ ਕਿੰਨਾ ਕੁ ਹੋ ਗਿਆ। ਜਦੋਂ ਬੈਠ ਜਾਂਗੇ ਅੰਦਰ ਨਾ ਫਿਰ ਪਤਾ ਲੱਗੂਗਾ, ਕਿਉਂਕਿ ਹਲੇ ਪੁੱਟੀ ਪਾਟੀ ਘਟਦੀ ਵੱਧਦੀ ਉਹ ਹਲੇ ਖਰਚੇ ਹੋਰ ਨੇ।
ਨਹੀਂ, ਪਾਣ ਪਾਣ ਦਾ ਆਪਾਂ ਨੇ ਦੱਸਣਾ, ਉਹ ਆਪਾਂ ਕੋਲ ਸਾਰਾ ਸਲਿੱਪ ਬਣੀ ਪਈ ਹੈ ਕਿ ਆਪਣਾ ਇੱਟਾਂ ਜੋ ਵੀ ਭਰਤ ਪਈ ਹੈ ਸਾਰਾ ਕੁਝ ਉਹ ਪ੍ਰੋਪਰ ਅਸੀਂ ਤੁਹਾਨੂੰ ਵੀਡੀਓ ਬਣਾ ਕੇ ਦੱਸਾਂਗੇ।
ਹੂੰ ਹੂੰ ਬਾਕੀ ਇਹ ਮਸ਼ੀਨ ਚੱਲ ਰਹੀ ਹੈ, ਆਵਾਜ਼ ਪਤਾ ਨਹੀਂ ਕਲੀਅਰ ਆ ਰਹੀ ਹੈ ਕਿ ਨਹੀਂ ਆ ਰਹੀ, ਤੇ ਬਾਕੀ ਬਾਅਦ ਦੇਖਦੇ ਹਾਂ।
ਆਉਂਦੀ
ਆ ਜਾਓ ਚੱਲੀਏ।
ਹਾਂ, ਹੁਣ ਆਪਾਂ ਨੇ ਜਾਣਾ ਅੱਜ ਸੰਗਰੂਰ।
ਤੇ ਅਸੀਂ ਚੱਲੇ ਹਾਂ ਸੁੱਚਾਂ ਲੈਣ।
ਅੱਜ ਅਸੀਂ ਚੱਲੇ ਹਾਂ ਘਰ ਦੇ ਜੋ ਵੀ ਆਪਣੇ ਬਿਜਲੀ ਦੇ ਸਵਿੱਚ ਵਗੈਰਾ ਲੱਗਣੇ ਨੇ ਉਹ ਲੈਣ ਚੱਲੇ ਹਾਂ। ਤੇ ਮੈਨੂੰ ਵੀ ਅਵਤਾਰ ਕਹਿੰਦਾ ਨਾਲ ਚੱਲ, ਫਿਰ ਕਹੇਂਗੀ ਆਹ ਨਹੀਂ ਪਸੰਦ ਤੇ ਆਹ ਪਸੰਦ ਆ। ਅਗਰ ਕੰਮ ਚੱਲ ਰਿਹਾ ਜੋਰਾਂ ਤੇ। ਤੇ ਸਾਡੇ ਮੁੰਡੇ ਬਹੁਤ ਵਧੀਆ ਨੇ। ਅੰਦਰੋਂ ਗੇਟ ਐਵੇਂ ਦਾ ਅਜੇ ਗੋਲਾ ਬਣ ਰਿਹਾ ਗੋਲਾ।
ਆ ਗੋਲਾ ਬਣ ਰਿਹਾ।
ਚਿੱਟਾ ਹੋ ਗਿਆ ਤੂੰ ਜੋਗੇਸ਼ਵਰ, ਬੁੱਢਾ ਹੋ ਗਿਆ। ਹਾਏ, ਡਿੱਗੀ ਖੁੱਲੀ ਪਈ ਏ। ਤੇ ਚਲੋ ਜੀ ਆਪਾਂ ਚੱਲਦੇ ਆਂ ਤੇ ਤੁਹਾਨੂੰ ਆ ਕੇ ਮਿਲਦੇ ਆਂ, ਬਾਕੀ ਕੰਮ ਆ ਕੇ ਕਰਾਂਗੇ।
ਅਵਤਾਰ, ਗੱਡੀ ਲੰਘ ਜੇ ਸਹੀ, ਮੈਨੂੰ ਗੱਡੀ ਟੈਨਸ਼ਨ ਆ। ਹੈਂ, ਮੈਂ ਕਿਹਾ ਮੈਨੂੰ ਐ ਗੱਡੀ ਲੰਘ ਜੇ ਸਹੀ, ਗੱਡੀ ਟੈਨਸ਼ਨ ਆ ਮੈਨੂੰ।
ਗੱਡੀ ਵੀ ਲੰਘੂ, ਟਰੈਕਟਰ ਵੀ ਲੰਘਾ ਦਾਂਗੇ, ਇਹੋ ਜਿਹੀ ਕੋਈ ਗੱਲ ਨਹੀਂ, ਵਾਧੂ ਹੈ ਖੁੱਲਾ, ਕੋਈ ਚੱਕਰ ਨਹੀਂ ਹੈ।
ਓਹੋ, ਟਰੈਕਟਰ ਟਰਾਲੀ ਵੀ ਲੰਘਾ ਦੇਣਾ ਹੈ। ਓਹੋ, ਗੱਡੀ ਤੋਰ ਲਈ, ਗੱਡੀ ਤੋਰ ਲਈ। ਵਾਹਿਗੁਰੂ ਸੱਚਾ ਪਾਤਸ਼ਾਹ ਤੇਰੇ ਆਸਰੇ। ਤੇ ਚਲੋ ਜੀ, ਆਪਾਂ ਨੇ ਸੰਗਰੂਰ ਜਾਣਾ ਅੱਜ, ਉਧਰਲੇ ਘਰ ਵੀ ਜਾਣਾ, ਉਧਰਲੇ ਹਾਲਾਤ ਦੇਖਣੇ ਨੇ, ਕੀ ਹਿਸਾਬ ਕਿਤਾਬ ਆ।
ਬਸ ਉੱਥੋਂ ਵੀ ਹੁਣ ਚਾਰ ਪੰਜ ਦਿਨ ਦੀ ਗੱਲ ਰਹਿ ਗਈ, ਸਮਾਨ ਚੱਕ ਲਿਆਉਣਾ।
ਚਾਰ ਪੰਜ ਕਿਉਂ, ਅੱਜ ਹੋ ਗਈ ਏ ਤਰੀਕ ਛੱਬੀ ਸਤਾਈ, ਤੇ ਬਸ ਕੋਸ਼ਿਸ਼ ਕਰਦੇ ਆ, ਦੇਖਦੇ ਆ, ਚੱਕਦੇ ਆ।
ਸਤਾਈ ਅਠਾਈ
ਮੇਰਾ ਫੋਨ ਟੁੱਟ ਗਿਆ ਅੱਜ ਪਿੱਛੋਂ, ਉਹ ਦੇਖੋ ਹੂੰ ਹੂੰ ਲੱਗ ਰਿਹਾ, ਹਾਂ ਕਰੈਕ ਆ ਗਿਆ।
ਕਰੈਕ ਆ ਗਿਆ।
ਤੇ ਬਾਕੀ ਚਲੋ ਜੀ, ਬਣੇ ਰਹੋ ਵਲੌਗ ਦੇ ਵਿੱਚ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ, ਦੇਖਿਓ ਧਿਆਨ ਨਾਲ। ਤੇ ਜਾਂ ਤਾਂ ਇਹੀ ਵਲੌਗ ਕੰਟੀਨਿਊ ਕਰਾਂਗੇ ਜਾਂ ਤੁਹਾਨੂੰ ਅਗਲੇ ਵਲੌਗ ਨਾਲ ਮਿਲਾਂਗੇ। ਠੀਕ ਹੈ ਜੀ, ਅਸੀਂ ਜਾਈਏ, ਨਾਲ ਬੈਲਟ ਬੁਲਟ ਲਾ ਲਈਏ। ਹਜੇ ਅਸੀਂ ਟੇਲਰ ਕੋਲ ਵੀ ਖੜਦੇ ਘੜੀ ਦੀ ਘੜੀ। ਬਿਜੀ ਟਾਈਮ ਚੋਂ ਮਸਾਂ ਟਾਈਮ ਕੱਢ ਕੇ ਆਈ ਅੱਜ, ਜਿਹੜੇ ਥੋੜੇ ਬਹੁਤੇ ਕੰਮ ਸੀ, ਕਿਉਂਕਿ ਉਹ ਵਿੰਡੋ ਵਗੈਰਾ ਤੇ ਤੁਹਾਨੂੰ ਮੈਂ ਦੱਸਿਆ ਸਵਿਚ ਵਗੈਰਾ ਹਨਾ, ਉਧਰੋਂ ਵਿੰਡੋ ਵੀ ਆਪਾਂ ਨੇ ਦੇਖਣ ਜਾਣਾ ਸੀ। ਕੁਛ ਨਾ ਮੈਜ਼ਰਮੈਂਟ ਉਹਨਾਂ ਦਾ ਦੇਤਾ ਸੀ ਕੱਲ, ਤੇ ਉਹ ਜਿਹੜੀ ਜਾਲੀ ਦੀ ਜਾਲੀ ਵਾਲੀ ਵਿੰਡੋ ਨਹੀਂ ਲੱਗਦੀ, ਉਹ 'ਚ ਜਿਹੜੀ ਉਹ ਲੱਕੜ ਪਾਉਂਦੇ ਨੇ, ਮੈਨੂੰ ਐ ਉਤਾਰਨ ਨੂੰ ਮੈਂ ਕਹਿ ਰਹੀ ਹਾਂ ਕਿ ਜਿਹੜੇ ਆਪਣੇ ਪੁਰਾਣੇ ਘਰ ਦੀਆਂ ਪਈਆਂ ਹੋਈਆਂ ਨਾ, ਬਹੁਤ ਮਤਲਬ ਚੌੜੀ ਪੱਟੀ ਪਈ ਹੋਈ ਹੈ, ਆਪਾਂ ਘੱਟ ਪਵਾਵਾਂਗੇ ਕਿਉਂਕਿ ਵੈਂਟੀਲੇਸ਼ਨ ਵਧੀਆ ਹੋਏ, ਜਾਲੀ ਜ਼ਿਆਦਾ ਹੋਏ ਤੇ ਲੱਕੜ ਘੱਟ ਹੋਏ। ਮੈਂ ਕਿਹਾ ਚੱਲ
ਨਹੀਂ ਨਹੀਂ, ਉਹ ਮੈਂ ਤਾਂ ਆਪ ਉਹ- ਉਹਦੀ ਫੱਟੀ ਮੋਟੀ ਸੀਗੀ ਤੇ ਜਾਲੀ ਘੱਟ ਆ ਉਹ ਤੋਂ ਵੈਂਟ ਉਹ ਹਵਾ ਥੋੜੀ ਘੱਟ ਪਾਸ ਹੁੰਦੀ ਉਹਦੇ ਵਿੱਚੋਂ।
ਹਾਂ, ਜਾਲੀ ਘੱਟ ਹੈ, ਹਾਂ ਹਾਂ, ਮੈਂ ਵੀ ਇਹੀ ਚੀਜ਼ ਕਹੀ ਕਿ ਚਲੋ ਮੈਂ ਜਾ ਕੇ ਨਾਲੇ ਤਾਂ ਦੇਖ ਆਊਂਗੀ ਹਨਾ। ਤੇ ਬਾਕੀ ਸਵਿਚ ਵਗੈਰਾ ਵੀ ਅਵਤਾਰ ਕਹਿੰਦੇ ਨਾਲ ਹੀ ਚੱਲ, ਫੇਰ ਤੂੰ ਕਹੇਂਗੀ ਐਵੇਂ ਦੇ ਲੈ ਆਇਆ, ਐਵੇਂ ਦੇ ਲੈ ਆਇਆ। ਤੇ ਮੈਂ ਨਾਲ ਹੀ ਹੁਣ ਚੱਲੀ ਆ। ਪਹਿਲਾਂ ਤਾਂ ਵਿਚਾਰੀ ਦਮਨ ਕਹਿੰਦੀ ਮੈਂ ਵੀ ਜਾਊਂਗੀ, ਆਪਣੀ ਪਸੰਦ ਦੇ ਲਵਾਉਂਗੀ, ਮੈਂ ਫਲਾਣਾ ਕਰੂੰਗੀ। ਮੈਂ ਕਿਹਾ ਐਡਾ ਕੋਈ ਗੱਲ ਨਹੀਂ, ਜਦੋਂ ਲੱਗ ਜਾਂਦੇ ਸਾਰੇ ਸੋਹਣੇ ਲੱਗਦੇ ਨੇ।
ਉਹ ਤਾਂ ਘਰ 'ਚ ਫਿਰ ਇੱਕ ਜ਼ਿਆਦਾ ਸਾਰੇ ਦੀ ਇੱਕ ਪਸੰਦ ਹੋਣੀ ਚਾਹੀਦੀ ਹੈ, ਕਿਉਂਕਿ ਐ ਥੋੜੀ ਕਮਰੇ ਉਹਦੇ ਕਮਰੇ ਦੂਏ ਸੁੱਚ ਲਾਤੀਆਂ, ਸਾਡੇ ਕਮਰੇ ਕੋਈ ਲਾਤੀਆਂ, ਉਹ ਚੀਜ਼ ਤਾਂ ਹੁੰਦੀ ਨਹੀਂ।
ਹਾਂ, ਸਭ ਦੀ ਅਲੱਗ-ਅਲੱਗ ਪਸੰਦ ਹੋਏ। ਨਾ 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 ਨਾ, ਉਹ ਨਹੀਂ, ਜੇ ਸਾਰਿਆਂ ਦੀ ਅਲੱਗ-ਅਲੱਗ ਪਸੰਦ ਹੋਏ ਫਿਰ ਤਾਂ ਹੋਰ ਹੀ ਕੁਝ ਬਣ ਜਾਣਾ। ਉਹ ਕੋਈ ਕਹੂਗਾ ਮੈਂ ਆਹ ਲਵਾਣੇ, ਕੋਈ ਕਹੂਗਾ ਮੈਂ ਆਹ ਲਵਾਣੇ। ਪਹਿਲਾਂ ਵਧੀਆ ਹੁੰਦੇ ਸੀ, ਉਹ ਨਿੱਕੇ ਨਿੱਕੇ ਜਿਹੇ ਸੁੱਚ ਆਉਂਦੇ ਹੁੰਦੇ ਸੀ ਅੱਧੇ ਚ।
ਜਾਂ ਥੱਲੇ ਕਰੋ ਫਿਰ ਉੱਪਰ ਕਰੋ, ਬਸ ਉਹ ਡੰਡੀ ਜਿਹੀ।
ਹਾਂ, ਇੱਕ ਇੱਕ ਉਹ ਵੀ ਹੁੰਦੇ ਸੀ, ਅੱਧੇ ਦੀ ਲਾਈਟ ਚੱਲ ਜਾਂਦੀ ਸੀ, ਅੱਧਾ ਉੱਤੇ ਫਿਰ ਘੱਟ ਚੱਲਦੀ, ਐਵੇਂ ਦੇ ਵੀ ਹੁੰਦੇ ਸੀ। ਤੇ ਬਾਕੀ ਚਲੋ ਜੀ, ਉੱਥੇ ਜਾ ਕੇ ਦੇਖਦੇ ਆ ਤੇ ਤੁਹਾਨੂੰ ਵੀ ਦਿਖਾਵਾਂਗੇ ਹਨਾ, ਹਰੇਕ ਚੀਜ਼ ਤੁਹਾਡੇ ਨਾਲ ਸ਼ੇਅਰ ਕਰਦੇ ਆ ਤੇ ਇਹ ਚੀਜ਼ ਵੀ ਸ਼ੇਅਰ ਕਰਾਂਗੇ ਹਨਾ, ਕਿਵੇਂ ਲਵਾ ਕਿਵੇਂ ਦੇ ਲਵਾ ਰਹੇ ਆ। ਕੁੱਲ ਮਤਲਬ ਕੁਝ ਭੈਣ ਭਰਾਵਾਂ ਦੇ ਖਾਸ ਮਤਲਬ ਜਿਹੜੇ ਕਮੈਂਟ ਹੁੰਦੇ ਨੇ ਤੇ ਮੈਸੇਜ ਹੁੰਦੇ ਨੇ, ਇਹੀ ਹੁੰਦੇ ਨੇ ਕਿ ਦੱਸਿਆ ਕਰੋ ਕਿ ਕਿੰਨਾ ਖਰਚਾ ਆਇਆ ਹਨਾ, ਆਈਡੀਆ ਜਿਹਾ ਹੋ ਜਾਂਦਾ ਬੰਦੇ ਨੂੰ ਕਿ ਇੰਨਾ ਖਰਚਾ ਆਇਆ, ਕਿ ਆਹ ਚੀਜ਼ ਦੇ ਵਿੱਚ ਇੰਨਾ ਖਰਚਾ ਆਇਆ, ਆਹ ਚੀਜ਼ 'ਚ ਇੰਨਾ ਖਰਚਾ ਆਇਆ। ਤੇ ਬਾਕੀ ਤੁਹਾਨੂੰ ਦੱਸੀ ਜਾਵਾਂਗੇ ਨਾਲੋਂ ਨਾਲ। ਤੇ ਹੁਣ ਤੁਹਾਨੂੰ ਅਵਤਾਰ ਨੇ ਮੋਟਾ ਮੋਟਾ ਦੱਸਤਾ ਸੀ ਘਰ ਦਾ, ਬਾਕੀ ਤੁਹਾਨੂੰ ਪ੍ਰੋਪਰ ਸਾਰਾ ਕੁਝ ਦੱਸਾਂਗੇ ਹਨਾ, ਕਿਉਂਕਿ ਹੌਲੀ ਹੌਲੀ ਯਾਰ ਮੇਰਾ ਕੈਮਰਾ ਹਿੱਲ ਜਾਂਦਾ। ਜਿਹੜਾ ਸਾਡੇ ਘਰ 'ਚ ਭਰਤ ਵੀ ਬੜੀ ਪਈ, ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਅਸੀਂ ਭਰਤ ਪਾਈ ਏ, ਤੇ ਜਿਨ੍ਹਾਂ ਦੇ ਭਰਤ ਇੰਨੀ ਨਹੀਂ ਪੈਣੀ ਉਹਨਾਂ ਦਾ ਤਾਂ ਘੱਟ ਹੀ ਆਊਗਾ ਖਰਚਾ, ਜਿੰਨਾ ਕੁ ਸਾਡਾ ਏਰੀਆ ਹਨਾ।
ਲੱਖ ਰੁਪਏ ਦਾ ਭਰਤੀ ਪੈ ਗਈ, ਲੱਖ ਰੁਪਏ ਸਦਾ ਰੁਪਏ ਘਟੂਗਾ ਸਾਡੇ ਜੇ ਕੰਪੈਰੀਜ਼ਨ ਕਰਦੇ ਹੋ।
ਹੂੰ ਹੂੰ ਫਿਰ ਉਹ ਲੱਖ ਦਾ ਜਿਹੜਾ ਉੱਤੇ ਲੈਂਟਰ ਪਵਾਇਆ,
ਜਿਹੜਾ ਜਿਹੜਾ ਹਾਂ ਜਿਹੜਾ ਉੱਪਰ ਲੈਂਟਰ ਪਵਾਇਆ ਉਹ ਵੀ ਘਟੂਗਾ, ਉਹ ਵੀ ਉਹ ਵੀ ਸੱਤਰ ਅੱਸੀ ਹਜ਼ਾਰ ਰੁਪਈਆ ਲਾ ਕੇ ਚੱਲੋ, ਸੱਤਰ ਅੱਸੀ ਹਜ਼ਾਰ ਉਹ ਘਟ ਜੂਗਾ ਤੇ ਪਲੱਸ ਪਲੱਸ ਹੋਰ ਕੀ ਖਰਚੇ ਸੀਗੇ।
ਹਾਂ ਉਹ ਵੀ ਘਟੂਗਾ, ਤੇ ਆਉਣ ਨਹੀਂ ਹੁੰਦੀ। ਹਾਂ
ਬਾਕੀ ਸਾਡੀ ਜਿਹੜੀ ਇੱਟ ਲੱਗੀ ਥੱਲੇ, ਉਹ ਉੱਥੇ ਪੱਚੀ ਤੀਹ ਹਜ਼ਾਰ ਇੱਟ ਲੱਗ ਗਈ, ਯਾਨੀ ਕਿ ਲਗਭਗ ਲਗਭਗ ਦੋ ਕੁ ਲੱਖ ਰੁਪਏ ਦੀ ਇੱਟ ਉਹ ਤੁਹਾਡੀ ਘੱਟ ਜੂਗੀ, ਦੋ ਲੱਖ ਤਿੰਨ ਚਾਰ ਲੱਖ ਰੁਪਏ ਦਾ ਫਰਕ ਪਊਗਾ।
ਹਾਂ, ਇੱਟ ਬਹੁਤ ਲੱਗ ਗਈ। ਹੂੰ
ਮਤਲਬ ਦਸ ਕੁ ਗਿਆਰਾਂ ਲੱਖ ਦੇ ਵਿੱਚ ਜੇ ਤੁਸੀਂ ਤਾਂ ਲੈਂਟਰ ਲੂੰਟਰ ਨਹੀਂ ਪਾਉਣਾ ਥੱਲੇ।
ਇੰਨੀ ਕੁ ਜਗ੍ਹਾ 'ਚ ਜਿੰਨਾ ਕੁ ਏਰੀਆ ਅਸੀਂ ਬਣਾਇਆ।
ਹਾਂ, ਜੇ ਭਰਤ ਤੁਸੀਂ ਨੇ ਕੋਈ ਜ਼ਿਆਦਾ ਭਰਤ ਨਹੀਂ, ਦੋ ਕੁ ਫੁੱਟ ਜਾਂ ਤਿੰਨ ਫੁੱਟ ਪਵਾਉਣੀ ਆ, ਉਹਦੇ ਵਿੱਚ ਕੋਈ ਜ਼ਿਆਦਾ ਖਰਚਾ ਨਹੀਂ ਹੁੰਦਾ। ਬਾਕੀ ਅੱਡ ਅੱਡ ਏਰੀਏ ਦਾ ਅੱਡ ਅੱਡ। ਸਾਡੇ ਇੱਥੇ ਜਿਹੜੀ ਟਰਾਲੀ ਆ ਉਹ ਸੱਤ ਸੌ ਰੁਪਏ ਨੂੰ ਟਰਾਲੀ ਹੈ ਉਰੇ, ਅਤੇ ਕਿਸੇ ਕਿਸੇ ਜਗ੍ਹਾ 'ਤੇ ਬਾਰਾਂ ਬਾਰਾਂ ਸੌ ਵੀ ਹੈ, ਪੰਦਰਾਂ ਪੰਦਰਾਂ ਸੌ ਵੀ ਹੈ।
ਸੱਤ ਸੌ ਪਹਿਲਾਂ ਅਸੀਂ ਛੇ ਸੌ ਨੂੰ ਵੀ ਲਈ ਸੀ,
ਸਾਡੇ ਇੱਥੇ ਜਿਹੜਾ ਰੇਟ ਚੱਲਦਾ ਆਪਾਂ ਸੱਤ ਸੌ ਰੁਪਏ ਚੱਲਦਾ। ਬਾਕੀ ਡਿਪੈਂਡ ਕਰਦਾ ਜੀ ਅੱਡ ਅੱਡ ਏਰੀਏ ਦੇ ਹਿਸਾਬ ਨਾਲ। ਲੁਧਿਆਣੇ ਸਾਈਡ ਮੈਨੂੰ ਪਤਾ ਕੀਤਾ ਸੀਗਾ, ਉਹ ਕਹਿੰਦਾ ਵੀ ਸਾਡੇ ਇੱਥੇ ਤਾਂ ਪੰਦਰਾਂ ਪੰਦਰਾਂ ਸੌ ਨੂੰ ਪੈਂਦੀ ਹੈ।
ਇੰਨੀ ਮਹਿੰਗੀ।
ਹੂੰ।
ਚਲੋ ਜੀ, ਬਾਕੀ ਕੋਈ ਨਾ, ਅਸੀਂ ਸੁਨਾਮ ਪਹੁੰਚ ਗਏ ਹਾਂ, ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਨਾਲ। ਤੁਸੀਂ ਬਣੇ ਰਹੋ ਵਲੌਗ 'ਚ। ਉੱਥੇ ਆਪਾਂ ਜਿਹੜੇ ਸਵਿਚ ਵਗੈਰਾ ਲਵਾਂਗੇ, ਜੇ ਉੱਥੇ ਵੀਡੀਓ ਸ਼ੂਟ ਹੋਈ ਠੀਕ ਹੈ, ਨਹੀਂ ਤਾਂ ਘਰ ਆ ਕੇ ਪ੍ਰੋਪਰ ਤੁਹਾਨੂੰ ਸਾਰਾ ਜੋ ਵੀ ਲਿਆ ਕੇ ਆਵਾਂਗੇ ਉਹ ਤੁਹਾਨੂੰ ਦਿਖਾਵਾਂਗੇ। ਪਹਿਲਾਂ ਅਸੀਂ ਆਪਣੇ ਟੇਲਰਾਂ ਨੂੰ ਕੰਮ ਦੇ ਲਈਏ, ਫਿਰ ਅੱਗੇ ਨੂੰ ਚੱਲਾਂਗੇ, ਆਪਾਂ ਸੰਗਰੂਰ ਜਾਣਾ। ਓਕੇ ਜੀ, ਬਾਏ ਬਾਏ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਿਆ ਕਰੋ।